आज Ludhiana के एक निजी होटल में मैडम रमनप्रीत तथा उनकी सहेलियों ने मिलकर तीज फेस्टिवल का आयोजन किया, जिसमें मुख्य रूप से punjabi विरसे की झलक देखने को मिली। वहीं यह पल था कोरोना के कारण पिछले डेढ़ साल से एक बार फिर से एक मंच पे इकट्ठे होने का। यहां पर महिलाओं ने punjabi पहरावा पहना और खूब मस्ती की।
ਜਿਹੜਾ Teej ਦਾ ਫੰਕਸ਼ਨ ਸੀ, ਕਿਸ ਤਰ੍ਹਾਂ ਸੀਗਾ ਤੇ ਕਿੰਨੀ ਦੇਰ ਬਾਅਦ ਤੁਸੀਂ ਮਿਲੇ ਹੋ ਸਾਰੇ?
ਅ, ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਗੁਲੀ ਹਾਊਸ ਦੇ ਵਿੱਚ Teej ਸੈਲੀਬ੍ਰੇਸ਼ਨ ਵਾਸਤੇ ਇਕੱਠੇ ਹੋਏ ਹਾਂ ਅਤੇ ਇਹ ਉਹ ਫੰਕਸ਼ਨ ਹੈ ਜਿਹਨੇ ਸਾਨੂੰ ਦੋ ਸਾਲਾਂ ਬਾਅਦ ਫਿਰ ਆਪਸ ਵਿੱਚ ਸਾਰਿਆਂ ਨੂੰ ਇਕੱਠਾ ਕੀਤਾ ਹੈ ਅਤੇ ਬਹੁਤ ਇੰਜੋਏ ਕਰ ਰਹੇ ਹਾਂ ਅਸੀਂ, ਔਰ ਇਹਨਾਂ ਇਸ ਦਿਨ ਦੀ ਉਡੀਕ ਹੀ ਕਰ ਰਹੇ ਸੀਗੇ ਕਿ ਕਦੋਂ ਐਸੇ ਦੁਬਾਰਾ ਕਲਚਰਲ ਪ੍ਰੋਗਰਾਮਸ ਚੱਲਣ ਅਤੇ ਅਸੀਂ ਇਕੱਠੇ ਹੋਈਏ।
ਕਿਸ ਤਰ੍ਹਾਂ ਲੱਗਿਆ ਅੱਜ ਤੁਹਾਨੂੰ?
ਬਹੁਤ ਵਧੀਆ, ਇੰਨੇ ਟਾਈਮ ਬਾਅਦ ਇਕੱਠੇ ਹੋ ਕੇ gidha bhangra ਅਸੀਂ ਸਾਰਾ ਕੁਝ ਕਰ ਰਹੇ ਹਾਂ ਅਤੇ ਬਹੁਤ ਹੀ ਇੰਜੋਏ ਕਰ ਰਹੇ ਹਾਂ ਔਰ ਬਹੁਤ ਹੀ ਮਜ਼ਾ ਆ ਰਿਹਾ। Thanks to God ਕਿ ਕਰੋਨਾ ਦੀ ਬਹੁਤ ਵੱਡੀ ਉਸ ਤੋਂ ਬਾਅਦ ਅਸੀਂ ਸਾਰੇ ਆਪਸ ਵਿੱਚ ਦੁਬਾਰਾ ਮਿਲੇ।
आज Ludhiana के एक निजी होटल में मैडम रमनप्रीत तथा उनकी सहेलियों ने मिलकर तीज फेस्टिवल का आयोजन किया, जिसमें मुख्य रूप से punjabi विरसे की झलक देखने को मिली। वहीं यह पल था कोरोना के कारण पिछले डेढ़ साल से एक बार फिर से एक मंच पे इकट्ठे होने का। यहां पर महिलाओं ने punjabi पहरावा पहना और खूब मस्ती की।
ਜਿਹੜਾ Teej ਦਾ ਫੰਕਸ਼ਨ ਸੀ, ਕਿਸ ਤਰ੍ਹਾਂ ਸੀਗਾ ਤੇ ਕਿੰਨੀ ਦੇਰ ਬਾਅਦ ਤੁਸੀਂ ਮਿਲੇ ਹੋ ਸਾਰੇ?
ਅ, ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਗੁਲੀ ਹਾਊਸ ਦੇ ਵਿੱਚ Teej ਸੈਲੀਬ੍ਰੇਸ਼ਨ ਵਾਸਤੇ ਇਕੱਠੇ ਹੋਏ ਹਾਂ ਅਤੇ ਇਹ ਉਹ ਫੰਕਸ਼ਨ ਹੈ ਜਿਹਨੇ ਸਾਨੂੰ ਦੋ ਸਾਲਾਂ ਬਾਅਦ ਫਿਰ ਆਪਸ ਵਿੱਚ ਸਾਰਿਆਂ ਨੂੰ ਇਕੱਠਾ ਕੀਤਾ ਹੈ ਅਤੇ ਬਹੁਤ ਇੰਜੋਏ ਕਰ ਰਹੇ ਹਾਂ ਅਸੀਂ, ਔਰ ਇਹਨਾਂ ਇਸ ਦਿਨ ਦੀ ਉਡੀਕ ਹੀ ਕਰ ਰਹੇ ਸੀਗੇ ਕਿ ਕਦੋਂ ਐਸੇ ਦੁਬਾਰਾ ਕਲਚਰਲ ਪ੍ਰੋਗਰਾਮਸ ਚੱਲਣ ਅਤੇ ਅਸੀਂ ਇਕੱਠੇ ਹੋਈਏ।
ਕਿਸ ਤਰ੍ਹਾਂ ਲੱਗਿਆ ਅੱਜ ਤੁਹਾਨੂੰ?
ਬਹੁਤ ਵਧੀਆ, ਇੰਨੇ ਟਾਈਮ ਬਾਅਦ ਇਕੱਠੇ ਹੋ ਕੇ gidha bhangra ਅਸੀਂ ਸਾਰਾ ਕੁਝ ਕਰ ਰਹੇ ਹਾਂ ਅਤੇ ਬਹੁਤ ਹੀ ਇੰਜੋਏ ਕਰ ਰਹੇ ਹਾਂ ਔਰ ਬਹੁਤ ਹੀ ਮਜ਼ਾ ਆ ਰਿਹਾ। Thanks to God ਕਿ ਕਰੋਨਾ ਦੀ ਬਹੁਤ ਵੱਡੀ ਉਸ ਤੋਂ ਬਾਅਦ ਅਸੀਂ ਸਾਰੇ ਆਪਸ ਵਿੱਚ ਦੁਬਾਰਾ ਮਿਲੇ।